ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਸਾਰੇ ਹੀ ਆਪਣੇ ਥ੍ਰੈਡ ਵਰਕ ਦੇ ਸੂਟ ਰਹਿਣਗੇ, ਮਸ਼ੀਨ ਵਰਕ ਦੇ ਉੱਪਰ ਰਹਿਣਗੇ। ਬਹੁਤ ਹੀ ਸੋਹਣੇ ਜਿਹੜੇ ਡਿਜ਼ਾਈਨ ਰੈਡੀ ਹੋਏ ਨੇ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ। ਵੈਸੇ ਕੋਰੀਅਰ ਜਾਣ ਲਈ ਰੈਡੀ ਸੀ, ਆਪਾਂ ਪੈਕਿੰਗ ਵੀ ਕਰ ਚੁੱਕੇ ਸੀ, ਬਟ ਧਿਆਨ ਦੇ ਵਿੱਚ ਆਇਆ ਕਿ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰ ਦਈਏ, ਕਿਉਂਕਿ ਜੇ ਕਈ ਵਾਰ ਆਪਾਂ ਤੁਹਾਨੂੰ ਅਨਸਟਿਚ ਸੂਟ ਜਿਹੜੇ ਦਿਖਾਉਂਦੇ ਆ ਤੇ ਉਹਦੇ ਵਿੱਚ ਪ੍ਰੋਪਰ ਤੁਹਾਨੂੰ ਲੁੱਕ ਜਿਹੜੀ ਨਹੀਂ ਪਤਾ ਚੱਲਦੀ ਹੈਗੀ। ਜਦੋਂ ਆਪਾਂ ਸਟਿਚ ਕੀਤੇ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਆ ਸੂਟ, ਤਾਂ ਤੁਹਾਨੂੰ ਪ੍ਰੋਪਰ ਉਹਦੇ ਵਿੱਚ ਲੁੱਕ ਪਤਾ ਚੱਲਦੀ ਵੀ ਕਿਸ ਤਰ੍ਹਾਂ ਦੀ ਲੁੱਕ ਜਿਹੜੀ ਆਪਣੇ ਸੂਟਾਂ ਦੀ ਉਹ ਬਣ ਕੇ ਆਏਗੀ। ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਇਹਦੇ ਵਿੱਚ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਸਕਰੀਨ ਉੱਪਰ ਆਪਣਾ WhatsApp number ਜਿਹੜਾ ਸ਼ੋ ਹੋ ਰਿਹਾ। ਲਓ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਬਲੈਕ ਕਲਰ ਦੇ ਵਿੱਚ, ਇਸ ਤਰ੍ਹਾਂ ਬਹੁਤ ਸੋਹਣਾ ਨੈਕ ਬਣਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਹਾਫ ਬੈਨ ਆਪਾਂ ਨੇ ਤੇ ਲਗਾਈ ਹੋਈ ਨੈਕ ਦੇ ਉੱਪਰ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਸੌਫਟ ਫੈਬਰਿਕ ਹੈ ਬਿਲਕੁਲ। ਮੈਂ ਤੁਹਾਨੂੰ ਨੇੜੇ ਤੋਂ ਫੈਬਰਿਕ ਦਿਖਾਉਣੀ ਆ, ਤੁਹਾਨੂੰ ਇਹਦੀ ਸੌਫਟਨੈਸ ਵੀ ਪਤਾ ਲੱਗ ਜੇਗੀ। ਚਲੋ ਜੀ, ਇਸ ਤਰ੍ਹਾਂ ਆਪਣੀ ਬਾਹਾਂ ਦੇ ਉੱਪਰ ਇੱਕ ਇੱਕ ਫਲਾਰ ਰਹੇਗਾ। ਬਹੁਤ ਹੀ ਯਾਨੀ ਕਿ ਸੋਬਰ ਜਿਹਾ ਡੀਸੈਂਟ ਜਿਹਾ ਪੀਸ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਪੂਰੀ ਲੁੱਕ ਤੁਹਾਨੂੰ ਮੈਂ ਦਿਖਾਉਣੀ ਆ ਸੂਟ ਦੀ। ਤੇ ਆਪਾਂ ਕੀਤਾ ਹੋਇਆ ਜੀ ਪਿਓਰ ਪਸ਼ਮੀਨੇ ਦੇ ਉੱਪਰ ਰੈਡੀ। ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਹੈਵੀ ਬੂਟੀ ਔਰ ਇਸ ਤਰ੍ਹਾਂ ਆਪਣਾ ਬਣਿਆ ਹੋਇਆ ਜੀ ਘੇਰਾ। ਘੇਰੇ ਦੇ ਉੱਪਰ ਇਸ ਤਰ੍ਹਾਂ ਬਹੁਤ ਸੋਹਣਾ ਕੰਮ ਰਹੇਗਾ, ਹੈਵੀ ਵੀ ਲੁੱਕ ਦੇ ਰਿਹਾ ਔਰ ਬਿਲਕੁਲ ਯਾਨੀ ਕਿ ਲਾਈਟ ਵੀ ਜਿਹੜੀ ਲੁੱਕ ਦੇ ਰਿਹਾ। ਬਹੁਤ ਹੀ ਸੋਹਣਾ ਬਲੈਕ ਕਲਰ ਹੈ ਜੀ ਇਹ। ਇਸ ਤਰ੍ਹਾਂ ਦੇਖੋ, ਬਹੁਤ ਪਿਆਰਾ ਪੀਸ ਜਿਹੜਾ ਬਣਿਆ ਹੋਇਆ। ਔਰ ਆਪਾਂ ਇਹ ਵਾਲੀ ਸਟਿਚਿੰਗ ਜਿਹੜੀ ਕੀਤੀ ਹੈ ਕਸਟਮਰ ਨੇ ਸਾਡੇ ਵਿਦਆਊਟ ਲਾਈਨਿੰਗ ਸਟਿਚ ਕਰਵਾਏ ਨੇ। ਤੁਸੀਂ ਅਗਰ ਲਾਈਨਿੰਗ ਐਡ ਕਰਾਉਣਾ ਚਾਹੁੰਦੇ ਤੁਸੀਂ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਜਿਹੜੀ ਸਟਿਚਿੰਗ ਕਰ। ਚਲੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪੀਸ ਜਿਹੜਾ ਰੈਡੀ ਹੋਇਆ ਹੋਇਆ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ, ਲਾਈਟ weight ਹੈ। ਇਦਾਂ ਨਹੀਂ ਲੱਗੂਗਾ ਕਿ ਪਸ਼ਮੀਨਾ ਤਾਂ ਕਾਫੀ ਜ਼ਿਆਦਾ ਹੈਵੀ ਹੋਏਗਾ, ਨਹੀਂ ਜੀ, ਬਿਲਕੁਲ ਹੀ ਸੌਫਟ ਹੈ, ਲਾਈਟ weight ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ। ਤੇ ਜੋ ਸਾਡੇ ਕੋਲ ਚੀਜ਼ ਹੁੰਦੀ ਆਪਾਂ ਉਹੀ ਤੁਹਾਨੂੰ ਦੱਸਦੇ ਆ, ਇਦਾਂ ਨਹੀਂ ਹੈਗਾ ਵੀ ਤੁਹਾਨੂੰ ਆਪਾਂ ਕੁਝ ਰੋਂਗ ਦੱਸਦੇ ਆ, ਕਿਉਂਕਿ ਕਾਫੀ ਭੈਣਾਂ ਜਿਹੜੀਆਂ ਸਾਡੇ ਤੋਂ ਸ਼ਾਪਿੰਗ ਕਰਦੀਆਂ ਨੇ, ਸਾਡੇ ਤੋਂ ਸੂਟ ਵਗੈਰਾ ਮੰਗਾਉਂਦੀਆਂ ਨੇ, ਉਹ ਸਾਨੂੰ ਜਦੋਂ ਫੀਡਬੈਕ ਦਿੰਦੇ ਸਾਨੂੰ ਬਹੁਤ ਵਧੀਆ ਲੱਗਦਾ ਕਿ ਅੰਮਾ ਜੋ ਤੁਸੀਂ ਦੱਸਦੇ ਹੋ ਵੀਡੀਓ ਦੇ ਵਿੱਚ ਉਹੀ ਸੇਮ ਤੁਸੀਂ ਸਾਨੂੰ ਬਣਾ ਕੇ ਭੇਜ ਦਿਓ। ਚਲੋ ਜੀ, ਇਹਦੇ ਨਾਲ ਰਹੇਗਾ ਦੁਪੱਟਾ ਇਸ ਤਰ੍ਹਾਂ ਲਾਈਨਾਂ ਵਾਲਾ। ਸਭ ਦੇ ਨਾਲ ਆਪਾਂ ਦੁਪੱਟੇ ਡਿਫਰੈਂਟ ਡਿਫਰੈਂਟ ਕੀਤੇ ਨੇ। ਮੈਂ ਤੁਹਾਨੂੰ ਥੋੜਾ ਜਿਹਾ ਖੋਲ ਕੇ ਦਿਖਾਉਂਗੀ, ਜ਼ਿਆਦਾ ਨਹੀਂ। ਇਸ ਤਰ੍ਹਾਂ ਦੇਖੋ, ਜਿੰਨੇ ਕਲਰ ਸਾਡੇ ਸੂਟ ਦੇ ਵਿੱਚ ਨੇ ਓਨੇ ਹੀ ਕਲਰ ਆਪਾਂ ਦੁਪੱਟੇ ਦੇ ਵਿੱਚ ਐਡ ਔਨ ਕੀਤੇ ਹੋਏ ਨੇ। ਇਹਦੇ ਨਾਲ ਦੁਪੱਟੇ ਜਿਹੜਾ ਆਪਣੇ ਥੋੜੇ ਡਿਜ਼ਾਈਨਰ ਜਿਹੇ ਬਣ ਜਾਂਦੇ, ਸੋਹਣੇ ਲੱਗਦੇ ਆ ਜੀ। ਕਿਉਂਕਿ ਕਈ ਵਾਰ ਜਦੋਂ ਧੁੱਪ ਚੜੀ ਹੁੰਦੀ ਤਾਂ ਆਪਾਂ ਨੂੰ ਇਹ ਹੁੰਦਾ ਕਿ ਦੁਪੱਟਾ ਜਿਹੜਾ ਆਪਣੇ ਸੂਟ ਦੇ ਨਾਲ ਲਈਏ, ਕਿਉਂਕਿ ਮੋਸਟਲੀ ਭੈਣਾਂ ਕਹਿੰਦੇ ਕਿ ਨਹੀਂ ਆਪਾਂ ਸਟਾਲ ਵਗੈਰਾ ਜਿਹੜਾ ਲੈ ਲੈਂਦੇ ਆ, ਇਸ ਕਰਕੇ ਦੁਪੱਟੇ ਰਹਿਣ ਦਿਓ। ਬਟ ਆਪਾਂ ਸਾਰੇ ਸੂਟਾਂ ਨਾਲ ਦੁਪੱਟੇ ਰੈਡੀ ਕੀਤੇ ਕਿਉਂਕਿ ਸਾਡੀ ਭੈਣ ਨੇ ਦੁਪੱਟੇ ਨਾਲ ਰੈਡੀ ਕਰਵਾਏ ਨੇ। ਲਓ ਜੀ, ਪਹਿਲਾ ਪੀਸ ਤੁਹਾਨੂੰ ਦਿਖਾ ਦਿੱਤਾ ਬਲੈਕ ਦੇ ਵਿੱਚ ਤੇ ਅਗਲਾ ਪੀਸ ਰਹੇਗਾ ਜੀ ਕਾਫੀ ਦੇ ਉੱਪਰ। ਇਸ ਤਰ੍ਹਾਂ ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ, ਬਹੁਤ ਜ਼ਿਆਦਾ ਸੋਹਣਾ। ਕਿਉਂਕਿ ਨੈਕ ਆਪਾਂ ਨਹੀਂ ਬਣਾਇਆ ਹੈਗਾ, ਕਿਉਂਕਿ ਨੈਕ ਆਪਣਾ ਕੋਟੀ ਦੇ ਨੀਚੇ ਹੀ ਆ ਜਾਂਦਾ, ਇਸ ਕਰਕੇ ਨੈਕ ਜਿਹੜਾ ਨਹੀਂ ਆਪਾਂ ਨੇ ਕੋਈ ਬਣਾਇਆ ਹੈਗਾ। ਤੇ ਕਾਫੀ ਦੇ ਉੱਪਰ ਤੁਸੀਂ ਕੰਮ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕੀਤਾ ਹੋਇਆ। ਇਸ ਤਰ੍ਹਾਂ ਇੱਕ ਇੱਕ ਫਲਾਰ ਅੱਗੇ ਕਟ ਵਰਕ ਕੀਤਾ ਹੋਇਆ ਔਰ ਕੰਮ ਦੀ ਸਫਾਈ ਤੁਸੀਂ ਚੈੱਕ ਕਰੋ, ਸਾਰਾ ਹੀ ਮਸ਼ੀਨ ਵਰਕ ਹੈ। ਔਰ ਤੁਸੀਂ ਦੇਖ ਸਕਦੇ ਹੋ ਸ਼ੇਡ ਵਾਲਾ ਕੰਮ ਆਪਾਂ ਜਿਹੜਾ ਕੀਤਾ ਹੋਇਆ ਔਰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਦੋਨਾਂ ਬਾਹਾਂ ਦੇ ਉੱਪਰ ਇਸ ਤਰ੍ਹਾਂ ਫਲਾਰ ਰਹਿਣਗੇ, ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਕਾਫੀ ਕਲਰ, ਬਹੁਤ ਜ਼ਿਆਦਾ ਡਿਮਾਂਡ ਹੋ ਰਹੀ ਹੈ ਇਸ ਕਲਰ ਦੀ ਔਰ ਇਸ ਡਿਜ਼ਾਈਨ ਦੀ, ਕਿਉਂਕਿ ਇਹ ਸਾਰੇ ਡਿਜ਼ਾਈਨ ਆਪਾਂ ਨੇ ਆਪਣੀ ਪਸੰਦ ਦੇ ਅਕੋਰਡਿੰਗ ਕੀਤੇ ਆ। ਸਾਡੀ ਸਿਰਫ ਭੈਣ ਨੇ ਇਹੀ ਕਿਹਾ ਸੀ ਕਿ ਦੀਦੀ ਮੈਨੂੰ ਕਲਰ ਇਹ ਵਾਲੇ ਪਸੰਦ ਨੇ, ਤੁਸੀਂ ਡਿਜ਼ਾਈਨ ਆਪਣੇ ਅਕੋਰਡਿੰਗ ਬਣਾਓ। ਤੁਸੀਂ ਘੇਰੇ ਦੇ ਉੱਪਰ ਕੰਮ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਤੇ ਸਾਫ਼ ਸੁਥਰਾ ਘੇਰੇ ਦੇ ਉੱਪਰ ਕੰਮ ਜਿਹੜਾ ਆਪਾਂ ਨੇ ਕੀਤਾ ਹੋਇਆ ਜੀ। ਫੈਬਰਿਕ ਰਹੇਗਾ ਜੀ ਡਬਲ ਟੋਨ ਪਸ਼ਮੀਨਾ, ਕੋਈ ਇਹਨੂੰ ਸਿਲਕ ਪਸ਼ਮੀਨਾ ਕਹੀ ਜਾ ਰਿਹਾ, ਕੋਈ ਡਬਲ ਟੋਨ ਪਸ਼ਮੀਨਾ ਕਹਿ ਰਿਹਾ, ਸਭ ਦੇ ਆਪੋ ਆਪਣੇ ਨਾਮ ਜਿਹੜੇ ਰੱਖੇ ਹੋਏ ਨੇ ਜੀ। ਤੇ ਇਸ ਦੇ ਨਾਲ ਦੁਪੱਟਾ ਰਹੇਗਾ ਜੀ ਇਸ ਤਰ੍ਹਾਂ। ਇਹ ਦੁਪੱਟੇ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਜੀ, ਡਿਜ਼ਾਈਨਿੰਗ ਇਦਾਂ ਦੀ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਸੈਂਟਰ ਦੇ ਵਿੱਚ ਇਸ ਤਰ੍ਹਾਂ ਬਾਂਦਨੀ ਦਾ ਡਿਜ਼ਾਈਨ ਜਿਹਾ ਰਹੇਗਾ ਔਰ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਲਾਈਨਾਂ ਰਹਿਣਗੀਆਂ। ਬਹੁਤ ਹੀ ਪਿਆਰਾ। ਜਿਹੜੇ ਕਲਰ ਆਪਾਂ ਨੇ ਸੂਟ ਦੇ ਵਿੱਚ ਐਡ ਕੀਤੇ ਨੇ, ਵਰਕ ਦੇ ਵਿੱਚ ਐਡ ਕੀਤੇ ਨੇ ਥ੍ਰੈਡ ਦੇ, ਹਨਾ, ਤੇ ਉਹੀ ਕਲਰ ਆਪਾਂ ਨੇ ਦੁਪੱਟੇ ਦੇ ਵਿੱਚ ਐਡ ਔਨ ਕਰਵਾਏ ਹੋਏ ਨੇ। ਔਰ ਤੁਸੀਂ ਲੈਸ਼ ਜਿਹੜੀ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਔਰ ਸੌਫਟ ਜਿਹੜੀ ਲੈਸ਼ ਆਪਾਂ ਨੇ ਐਡ ਔਨ ਕੀਤੀ ਹੋਈ ਹੈ। ਇੱਕ ਇੱਕ ਚੀਜ਼ ਨੂੰ ਆਪਾਂ ਧਿਆਨ ਦੇ ਵਿੱਚ ਰੱਖ ਕੇ ਸੂਟ ਰੈਡੀ ਕਰਦੇ, ਇਦਾਂ ਨਹੀਂ ਹੈਗਾ ਕਿ ਜਲਦਬਾਜ਼ੀ ਦੇ ਵਿੱਚ ਜੋ ਜੀ ਕੀਤਾ ਉਹੀ ਐਡ ਔਨ ਕਰਤਾ, ਨਹੀਂ ਜੀ। ਜੋ ਆਪਣੇ ਸੂਟ ਦੇ ਉੱਪਰ ਚੀਜ਼ ਸੋਹਣੀ ਲੱਗੇ, ਉਹਦੀ ਲੁੱਕ ਵੀ ਪਤਾ ਲੱਗੇ ਕਿ ਪ੍ਰੋਪਰ ਆਪਣੇ ਸੂਟ ਜਿਹੜੇ ਵਾਕਈ ਹੀ ਬੁਟੀਕ ਤੋਂ ਬਣ ਕੇ ਆਏ ਨੇ, ਉਸ ਤਰ੍ਹਾਂ ਦੀ ਆਪਾਂ ਜਿਹੜਾ ਬਿਲਕੁਲ ਸੋਚ ਸਮਝ ਕੇ ਹਰੇਕ ਚੀਜ਼ ਐਡ ਔਨ ਕਰਦੇ ਆ ਜੀ। ਕਲਰ ਰਹੇਗਾ ਜੀ ਕਾਫੀ ਕਲਰ, ਡਬਲ ਟੋਨ ਪਸ਼ਮੀਨਾ ਰਹੇਗਾ, ਸਿਲਕ ਪਸ਼ਮੀਨਾ ਵੀ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਡਬਲ ਟੋਨ ਨੂੰ ਇਸ ਕਰਕੇ ਕਹਿ ਦਿੰਦੇ ਆ। ਹੁਣ ਨੀਚੇ ਦੇਖੋ ਤੁਸੀਂ, ਇਹ ਵਾਲੀ ਚੀਜ਼ ਇਹਦੀ ਬਿਲਕੁਲ ਡਾਰਕ ਹੈ, ਚਾਹੇ ਤੁਸੀਂ ਇਹ ਵਾਲੀ ਸਾਈਡ ਕੰਮ ਕਰਵਾ ਲਓ ਹਨਾ, ਤਾਂ ਵੀ ਕੋਈ ਇਸ਼ੂ ਨਹੀਂ ਹੈਗਾ, ਚਾਹੇ ਤੁਸੀਂ ਇਹ ਵਾਲੀ ਸਾਈਡ ਕੰਮ ਕਰਵਾ ਲਓ, ਬਟ ਆਪਾਂ ਨੇ ਕਾਫੀ ਸ਼ੇਡ ਤੇ ਕੰਮ ਕਰਨਾ ਸੀ, ਇਸ ਕਰਕੇ ਆਪਾਂ ਨੇ ਜਿਹੜੀ ਸਿੱਧੀ ਸ਼ੇਡ ਉਹਦੇ ਉੱਪਰ ਆਪਾਂ ਨੇ ਕੰਮ ਜਿਹੜਾ ਕੀਤਾ ਹੋਇਆ। ਲਓ ਜੀ, ਅਗਲਾ ਸੂਟ ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਔਰ ਡਿਜ਼ਾਈਨ ਜਿਹੜਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਕਾਫੀ ਸੂਟ ਆਪਣੇ ਵਾਲੇ ਡਿਜ਼ਾਈਨ ਦੇ ਵਿੱਚ ਰੈਡੀ ਹੋਏ, ਕਿਉਂਕਿ ਇਹਦਾ ਜਿਹੜਾ ਮੇਨ ਕੰਮ ਹੈਗਾ ਉਹ ਹੈਗਾ ਬਾਹਾਂ ਦੇ ਉੱਪਰ। ਬਹੁਤ ਹੀ ਜ਼ਿਆਦੀਆਂ ਸੋਹਣੀਆਂ ਬਾਹਾਂ ਬਣੀਆਂ ਹੋਈਆਂ ਨੇ, ਹੈਵੀ ਬਾਹਾਂ ਬਣੀਆਂ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਦਿਖਾਉਂਦੀ ਹਾਂ ਪ੍ਰੋਪਰ ਇਹਦੀ ਲੁੱਕ ਇਸ ਤਰ੍ਹਾਂ, ਇਸ ਤਰ੍ਹਾਂ ਦੀ ਲੁੱਕ ਆਏਗੀ। ਔਰ ਕੰਮ ਦੀ ਸਫਾਈ ਚੈੱਕ ਕਰੋ, ਮਸ਼ੀਨ ਦਾ ਕੰਮ ਰਹੇਗਾ ਸਾਰਾ। ਇਹਨੂੰ ਤੁਸੀਂ ਹੈਂਡ ਵਰਕ ਦੇ ਵਿੱਚ ਵੀ ਕਰਵਾ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਕਿਸੇ ਪਾਰਟੀ ਵੇਅਰ ਫੰਕਸ਼ਨ ਵਾਸਤੇ ਆਪਣਾ ਪਾਰਟੀ ਵੇਅਰ ਸੂਟ ਬਣਾਉਣਾ ਨਾ ਕਿਸੇ ਫੰਕਸ਼ਨ ਵਾਸਤੇ, ਉਹਨੂੰ ਤੁਸੀਂ ਹੈਂਡ ਵਰਕ ਦੇ ਵਿੱਚ ਵੀ ਕਰਵਾ ਸਕਦੇ ਹੋ। ਬਟ ਆਪਣੇ ਜਿਹੜੇ ਤੁਹਾਨੂੰ ਪਤਾ ਜੀ ਕਾਟਨ ਦੇ ਸਟੱਫ ਹੁੰਦੇ ਜਾਂ ਪਸ਼ਮੀਨੇ ਤੇ, ਉਹ ਤੁਸੀਂ ਮਸ਼ੀਨ ਵਰਕ ਤੇ ਹੀ ਕਰਵਾਇਓ, ਜ਼ਿਆਦਾ ਸੋਹਣੇ ਲੱਗਦੇ ਆ। ਤੁਸੀਂ ਜੇ ਅਗਰ ਇਹ ਤੁਹਾਨੂੰ ਡਿਜ਼ਾਈਨ ਪਸੰਦ ਆ, ਤੁਸੀਂ ਫੈਬਰਿਕ ਇਹ ਵਾਲਾ ਨਹੀਂ ਲਾਈਕ ਕਰਦੇ ਨਾ, ਕਿਉਂਕਿ ਜਿਹੜੇ ਫੋਰਨ ਵਾਲੇ ਭੈਣਾਂ ਨੇ ਉਹ ਬਹੁਤ ਘੱਟ ਪਸ਼ਮੀਨੇ ਦੇ ਸੂਟ ਬਣਾਉਂਦੇ ਨੇ, ਉਹ ਜ਼ਿਆਦਾ ਜਿੱਦਾਂ ਕਰੇਪ ਵਗੈਰਾ ਤੇ ਜਾਂ ਕਾਟਨ ਦੇ ਸਟੱਫ ਤੇ ਹੀ ਬਣਾਉਂਦੇ ਨੇ, ਕਿਉਂਕਿ ਆਪਣੇ ਤੁਹਾਨੂੰ ਪਤਾ ਪੰਜਾਬ 'ਚ ਠੰਡ ਬਹੁਤ ਜ਼ਿਆਦਾ, ਉਧਰ ਤਾਂ ਤੁਹਾਨੂੰ ਪਤਾ ਠੰਡ ਤਾਂ ਉਧਰ ਵੀ ਬਹੁਤ ਜ਼ਿਆਦਾ, ਬਟ ਉਹਨਾਂ ਦੇ ਅੰਦਰ ਅੱਜ ਕਹਿੰਦੇ ਨਾ ਵੀ ਜਿੱਦਾਂ ਰੂਮ ਵਗੈਰਾ 'ਚ ਹੀਟ ਵਗੈਰਾ ਹੁੰਦੀ ਹੈ, ਇਸ ਕਰਕੇ ਉਹ ਘੱਟ ਜਿਹੜਾ ਲਾਈਕ ਕਰਦੇ ਨੇ ਗਰਮ ਫੈਬਰਿਕ। ਤੇ ਤੁਸੀਂ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਸਿੰਪਲ ਸੋਬਰ ਜਿਹਾ, ਹੈਵੀ ਬਾਹਾਂ ਬਣੀਆਂ ਹੋਈਆਂ ਨੇ ਤੇ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਬੋਟਲ ਗ੍ਰੀਨ ਕਲਰ ਰਹੇਗਾ, ਸੌਫਟ ਵਾਲਾ ਪਸ਼ਮੀਨਾ ਰਹੇਗਾ ਜੀ, ਰਾਮਟੈਕਸ ਦਾ ਪਸ਼ਮੀਨਾ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ ਔਰ ਸੌਫਟ। ਹੁਣ ਤੁਸੀਂ ਇਹਦੀ ਲੈਸ ਚੈੱਕ ਕਰੋ, ਜਿਹੜੀ ਲੈਸ਼ ਆਪਾਂ ਨੇ ਐਡ ਔਨ ਕੀਤੀ ਹੋਈ, ਸਾਰੇ ਕਲਰ ਜਿੰਨੇ ਵੀ ਕਲਰ ਆਪਣੇ ਵਰਕ ਦੇ ਵਿੱਚ ਐਡ ਨੇ, ਥ੍ਰੈਡ ਦੇ ਵਿੱਚ ਐਡ ਨੇ, ਸਾਰੇ ਹੀ ਕਲਰ ਆਪਾਂ ਨੇ ਲੈਸ਼ ਦੇ ਵਿੱਚ ਦਿੱਤੇ ਹੋਏ ਨੇ। ਕਈ ਵਾਰ ਅਸੀਂ ਲੈਸ਼ ਜਿਹੜੀ ਡਾਈ ਕਰਵਾਉਂਦੇ ਆ, ਕਈ ਵਾਰ ਡਾਈ ਕੀਤੀ ਕਰਾਈ ਲੈਸ਼ ਆਪਾਂ ਨੂੰ ਮਿਲ ਜਾਂਦੀ ਹੈ। ਤੇ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ, ਸਾਰੇ ਹੀ ਸੂਟ ਅੱਜ ਵਾਲੇ ਪਸ਼ਮੀਨੇ ਦੇ ਉੱਪਰ ਰਹਿਣਗੇ ਜੀ। ਜਿਹੜਾ ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਵੀ ਕਰ ਸਕਦੇ ਹੋ। ਤੇ ਇਹਦੇ ਨਾਲ ਰਹੇਗੀ ਜੀ ਸਲਵਾਰ ਔਰ ਦੁਪੱਟਾ ਰਹੇਗਾ ਜੀ ਟਾਈ ਐਂਡ ਡਾਈ ਦਾ। ਸਾਰੇ ਡਿਜ਼ਾਈਨ ਜਿਹੜੇ ਦੁਪੱਟੇ ਦੇ ਆਪਾਂ ਡਿਫਰੈਂਟ ਕੀਤੇ ਹੋਏ ਆ, ਔਰ ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਰੱਖਿਆ ਹੋਇਆ ਬਰਬਰੀ ਦਾ ਰੱਖਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਔਰ ਸਿਰ ਤੇ ਟਿਕਣ ਵਾਲਾ ਦੁਪੱਟਾ, ਇਦਾਂ ਨਹੀਂ ਹੈਗਾ ਕਿ ਸਿਰ ਦੇ ਉੱਪਰ ਨਹੀਂ ਟਿਕੇਗਾ। ਇਸ ਤਰ੍ਹਾਂ ਤੁਸੀਂ ਅਗਰ ਲਾਈਕ ਕਰਦੇ ਵਾਲਾ ਡਿਜ਼ਾਈਨ, ਤੁਸੀਂ ਦੱਸ ਸਕਦੇ ਹੋ ਕਿ ਆਪਾਂ ਦੁਪੱਟੇ ਦਾ ਡਿਜ਼ਾਈਨ ਵੀ ਸੇਮ ਹੀ ਰੈਡੀ ਕਰਵਾਉਣਾ। ਵੈਸੇ ਟਾਈ ਐਂਡ ਡਾਈ ਤੁਸੀਂ ਕੋਈ ਵੀ ਡਿਜ਼ਾਈਨ ਬਣਾਓ, ਸੋਹਣਾ ਹੀ ਬਣਦਾ ਹੈ ਜੀ। ਬਹੁਤ ਪਿਆਰੇ ਕਲਰ ਨੇ ਜੀ, ਤੁਹਾਨੂੰ ਕੋਈ ਵੀ ਕਲਰ ਪਸੰਦ ਹੈ, ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਸੀਂ ਜਿਹੜਾ ਸੇਮ ਡਿਜ਼ਾਈਨ ਜਾਂ ਸੇਮ ਕਲਰ ਦੇ ਉੱਪਰ ਕਰਵਾਉਣਾ ਚਾਹੁੰਦੇ ਤੁਸੀਂ ਕਰਵਾ ਸਕਦੇ ਹੋ। ਅਗਰ ਤੁਹਾਨੂੰ ਡਿਜ਼ਾਈਨ ਕੋਈ ਪਸੰਦ ਹੈ ਜਾਂ ਉਹ ਕਲਰ ਤੁਹਾਨੂੰ ਨਹੀਂ ਪਸੰਦ ਹੈਗਾ ਹਨਾ, ਤਾਂ ਤੁਸੀਂ ਜਿਹੜਾ ਕਲਰ ਹੈ ਉਹ ਚੇਂਜ ਕਰ ਸਕਦੇ ਹੋ। ਲਓ ਜੀ, ਜਿੰਨੇ ਡਿਜ਼ਾਈਨ ਆਪਾਂ ਇਹ ਵਾਲੇ ਤੁਹਾਡੇ ਨਾਲ ਅਨਸਟਿਚ ਵੀ ਸ਼ੇਅਰ ਕੀਤੇ ਸੀ ਤੇ ਬਹੁਤ ਵਧੀਆ ਰਿਸਪਾਂਸ ਰਿਹਾ ਜੀ, ਹਰੇਕ ਕਸਟਮਰ ਨੇ ਇਹ ਵਾਲੇ ਜਿਹੜੇ ਸੂਟ ਨੇ ਉਹ ਆਪਣੇ ਲਈ ਰੈਡੀ ਕਰਵਾਏ ਨੇ ਜੀ। ਲਓ ਜੀ, ਇਸ ਤਰ੍ਹਾਂ ਰਹਿਣਗੇ ਪੂਰੀ ਸ਼ਰਟ ਦੇ ਵਿੱਚ ਫਲਾਰ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਗਿਆ। ਇਹਦੇ 'ਚ ਆਪਾਂ ਨੇ ਜਰੀ ਐਡ ਔਨ ਕੀਤੀ ਜਿਹਦੇ ਨਾਲ ਬਹੁਤ ਹੀ ਪਿਆਰੀ ਸ਼ਾਈਨ ਆ ਰਹੀ ਹੈ, ਔਰ ਲੈਸ਼ ਆਪਾਂ ਨੇ ਐਡ ਔਨ ਕੀਤੀ ਵਰਕ ਦੇ ਅਕੋਰਡਿੰਗ ਕਿ ਇਹਦੇ ਵਿੱਚ ਰੈੱਡ ਕਲਰ ਥੋੜਾ ਜ਼ਿਆਦਾ ਹਾਈਲਾਈਟ ਹੋ ਰਿਹਾ, ਇਸ ਕਰਕੇ ਆਪਾਂ ਰੈੱਡ ਕਲਰ ਇਹਦਾ ਵਿੱਚ ਐਡ ਔਨ ਕੀਤਾ ਹੋਇਆ ਜੀ। ਤੇ ਨੈਕ ਤੁਸੀਂ ਦੇਖ ਸਕਦੇ ਹੋ, ਹਾਫ ਬੈਨ ਵਾਲਾ ਨੈਕ, ਸਾਡੀ ਸਿਸਟਰ ਨੇ ਲਿਖਿਆ ਸੀ ਕਿ ਹਾਫ ਬੈਨ ਬਣਾਇਓ, ਫਿਰ ਆਪਾਂ ਹਾਫ ਬੈਨ ਜਿਹੜੀ ਨੈਕ ਦੇ ਬਣਾਏ ਹੋਏ ਨੇ ਜੀ ਇਸ ਤਰ੍ਹਾਂ।
ਪੂਰੀ ਸ਼ਰਟ ਦੇ ਵਿੱਚ ਨੀਚੇ ਘੇਰੇ ਦੇ ਉੱਪਰ ਤਿੰਨ ਫੁੱਲ, ਸੈਂਟਰ ਦੇ ਵਿੱਚ ਦੋ ਫੁੱਲ ਔਰ ਉੱਪਰ ਫਿਰ ਆਪਾਂ ਤਿੰਨ ਫੁੱਲ ਬਣਾਏ ਹੋਏ ਨੇ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਹੋਇਆ, ਸੋਬਰ ਜਿਹਾ। ਤੇ ਔਰ ਕਲਰ ਅਗਰ ਮੈਂ ਗੱਲ ਕਰਾਂ, ਕਲਰ ਕੰਬੀਨੇਸ਼ਨ ਜਿਹੜਾ ਹੋਇਆ ਹੋਇਆ, ਕਲਰਾਂ ਦੇ ਥ੍ਰੈਡ ਆਪਾਂ ਨੇ ਐਡ ਕੀਤੇ ਹੋਏ ਨੇ ਨਾ, ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣੇ। ਔਰ ਕੰਮ ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬੜਾ ਹੀ ਸੋਹਣਾ ਜਿਹਾ ਸਾਫ ਸੁਥਰਾ ਜਿਹਾ ਕੰਮ ਜਿਹੜਾ ਕੀਤਾ ਹੋਇਆ। ਸਾਰਾ ਕੰਮ ਮਸ਼ੀਨ ਦਾ ਰਹੇਗਾ ਜੀ। ਔਰ ਕੰਮ ਤੁਹਾਨੂੰ ਕੋਈ ਵੀ ਮਿਲੇਗਾ ਜੀ, ਸਾਰੇ ਜਿੱਦਾਂ ਹੈਂਡ ਵਰਕ ਦਾ ਜਾਂ ਤੁਸੀਂ ਆਰੀ ਵਰਕ ਕਰਵਾ ਰਹੇ ਹੋ, ਮਸ਼ੀਨ ਵਰਕ ਕਰਵਾ ਰਹੇ ਹੋ, ਸਾਰਾ ਹੀ ਸਾਫ ਸੁਥਰਾ ਕੰਮ ਜਿਹੜਾ ਮਿਲੇਗਾ। ਲਓ ਜੀ, ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਜੋ ਕਲਰ ਆਪਾਂ ਨੇ ਕਲਰ ਦੇ ਵਰਕ ਦੇ ਵਿੱਚ ਐਡ ਔਨ ਕੀਤੇ, ਉਹੀ ਆਪਾਂ ਦੁਪੱਟੇ ਦੇ ਵਿੱਚ ਐਡ ਔਨ ਕੀਤੇ ਹੋਏ ਨੇ। ਇਸ ਤਰ੍ਹਾਂ ਤੁਹਾਨੂੰ ਸੇਮ ਕਲਰ ਦੇ ਉੱਪਰ ਸੇਮ ਵਰਕ ਪਸੰਦ ਹੈ ਜੀ, ਤੁਸੀਂ ਇਹ ਵੀ ਕਰਵਾ ਸਕਦੇ ਹੋ। ਅਗਰ ਇਹ ਵਾਲਾ ਵਰਕ ਪਸੰਦ ਹੈ, ਕਲਰ ਨਹੀਂ ਪਸੰਦ, ਤੁਸੀਂ ਕਲਰ ਜਿਹੜਾ ਚੇਂਜ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰੀ ਜੀ ਸ਼ੇਡ, ਅਨੀਅਨ ਪਿੰਕ ਜੀ ਸ਼ੇਡ ਹੈ ਜੀ। ਇਸ ਤਰ੍ਹਾਂ ਰਹੇਗਾ ਉੱਪਰ ਨੈਕ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਡੀਸੈਂਟ ਜਿਹਾ ਨੈਕ ਬਣਾਇਆ ਹੋਇਆ। ਆਪਾਂ ਮੈਂ ਖੁਦ ਵੀ ਇਦਾਂ ਦੇ ਨੈਕ ਜਿਹੜੇ ਲਾਈਕ ਕਰਦੀ ਹਾਂ, ਪੋਟਲੀ ਬਟਨ ਵਗੈਰਾ ਹੋ ਗਿਆ ਜਾਂ ਹਨਾ ਸਿੰਪਲ ਪਾਈਪਿੰਗ ਕੱਢ ਕੇ ਨੈਕ ਹੋ ਗਿਆ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਇਸ ਤਰ੍ਹਾਂ ਰਹਿਣਗੀਆਂ ਜੀ ਆਪਣੀਆਂ ਬਾਹਾਂ, ਬਿਲਕੁਲ ਸਿੰਪਲ ਸੋਬਰ ਜਿਹਾ ਬਾਹਾਂ ਦੇ ਉੱਪਰ ਕੰਮ ਹੈ, ਲਾਈਟ weight ਹੈ ਜੀ। ਇਦਾਂ ਨਹੀਂ ਹੈਗਾ ਕਿ ਤੁਹਾਨੂੰ ਹੈਵੀਪਨ ਮਹਿਸੂਸ ਹੋਏਗਾ ਕਿ ਆਪਾਂ ਹਾਈ ਕੀ ਵੇਅਰ ਕਰ ਲਿਆ, ਬੜਾ ਹੀ ਹੈਵੀ ਹੈ। ਔਰ ਤੁਸੀਂ ਘੇਰਾ ਚੈੱਕ ਕਰੋ, ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਜਿਹੜਾ ਆਪਾਂ ਨੇ ਕੀਤਾ ਹੋਇਆ। ਔਰ ਕਲਰ ਕੰਬੀਨੇਸ਼ਨ ਤੁਸੀਂ ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਆਪਾਂ ਨੇ ਐਡ ਔਨ ਕੀਤੇ ਹੋਏ ਨੇ ਜੀ। ਇਸ ਤਰ੍ਹਾਂ ਰਹੇਗੀ ਸਲਵਾਰ ਔਰ ਇਹਦੇ ਨਾਲ ਦੁਪੱਟਾ ਆਪਾਂ ਰੱਖਿਆ ਹੋਇਆ ਜੀ ਟੈਬੀ ਦਾ, ਬਹੁਤ ਸੋਹਣਾ ਟੈਬੀ ਦਾ ਦੁਪੱਟਾ ਜੀ। ਇਸ ਤਰ੍ਹਾਂ ਫੋਰ ਸਾਈਡ ਆਪਾਂ ਨੇ ਕਲਰ ਸ਼ੇਡ ਦਿੱਤੀਆਂ ਹੋਈਆਂ ਨੇ, ਜੋ ਕਲਰ ਆਪਣੇ ਸੂਟ ਦੇ ਵਿੱਚ ਸੋਹਣਾ ਲੱਗ ਰਿਹਾ ਉਹੀ ਕਲਰ ਆਪਾਂ ਦੁਪੱਟੇ ਦੇ ਵਿੱਚ ਐਡ ਔਨ ਕੀਤਾ ਹੋਇਆ ਜੀ। ਕਲਰ ਬਹੁਤ ਪਿਆਰਾ, ਇਹ ਵੀ ਆਪਣਾ ਰਾਮਟੈਕਸ ਪਸ਼ਮੀਨੇ ਦੇ ਉੱਪਰ ਰਹੇਗਾ। ਤੁਸੀਂ ਕੋਟਰਾਈਜ਼ ਦੇ ਉੱਪਰ ਕਰਵਾ ਸਕਦੇ ਹੋ, ਸੇਮ ਕਲਰ ਦੇ ਉੱਪਰ ਕਰਵਾ ਸਕਦੇ ਹੋ। ਤੁਸੀਂ ਅਗਰ ਫੈਬਰਿਕ ਚੇਂਜ ਕਰਨਾ ਚਾਹੁੰਦੇ ਹੋ, ਤੁਸੀਂ ਫੈਬਰਿਕ ਵੀ ਚੇਂਜ ਕਰ ਸਕਦੇ ਹੋ। ਅਗਲਾ ਕਲਰ ਮਸਟਰਡ ਕਲਰ, ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਸੋਹਣਾ ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ ਜੀ ਸਾਰਾ, ਤੁਸੀਂ ਦੇਖ ਸਕਦੇ ਹੋ। ਔਰ ਇਹ ਡਿਜ਼ਾਈਨ ਸਾਡਾ ਇੰਨਾ ਕੁ ਜ਼ਿਆਦਾ ਯਾਨੀ ਕਿ ਪਸੰਦ ਕੀਤਾ ਜਾ ਰਿਹਾ, ਮੈਂ ਤੁਹਾਨੂੰ ਦਿਖਾਉਣੀ ਆ। ਸੇਮ ਕਲਰ ਔਰ ਸੇਮ ਡਿਜ਼ਾਈਨ ਦੇਖੋ, ਕਾਫੀ ਸਾਰੇ ਇਹ ਵਾਲੇ ਸੂਟ ਬਣ ਰਹੇ ਨੇ। ਤਾਂ ਨੀਚੇ ਜਿਹੜਾ ਤੁਸੀਂ ਤੁਹਾਨੂੰ ਦਿਖਾਇਆ ਅਨੀਅਨ ਪਿੰਕ ਸ਼ੇਡ, ਇਹ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਸਾਡਾ ਇਹ ਵਾਲਾ ਡਿਜ਼ਾਈਨ। ਕਾਫੀ ਸੂਟ ਸਾਡੇ ਇਹ ਤੇ ਸੇਮ ਕਲਰ ਦੇ ਉੱਪਰ ਸੇਮ ਡਿਜ਼ਾਈਨ ਜਿਹੜਾ ਬਣਿਆ ਹੋਇਆ ਜੀ, ਤੇ ਬਹੁਤ ਹੀ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ ਜੀ। ਰਾਮਟੈਕਸ ਪਸ਼ਮੀਨੇ ਦੇ ਉੱਪਰ ਆਪਾਂ ਨੇ ਇਹ ਪੀਸ ਜਿਹੜਾ ਰੈਡੀ ਕੀਤਾ ਹੈ ਜੀ। ਔਰ ਇਹਦੇ ਨਾਲ ਸਲਵਾਰ ਰਹੇਗੀ ਜੀ ਔਰ ਇਹ ਰਹੇਗਾ ਜੀ ਦੁਪੱਟਾ। ਇਹਦੇ ਨਾਲ ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਆਪਾਂ ਨੇ ਡਾਈ ਜਿਹੜਾ ਕਰਵਾਇਆ ਹੋਇਆ।
ਕਿਉਂਕਿ ਜੀ ਮੇਨ ਗੱਲ ਹੁੰਦੀ ਦੁਪੱਟੇ ਸੋਹਣੇ ਹੋਣ ਸੂਟਾਂ ਦੇ ਨਾਲ ਔਰ ਸੂਟ ਜ਼ਿਆਦਾ ਸੋਹਣੇ ਲੱਗਣ ਲੱਗ। ਦੁਪੱਟਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ, ਕਲਰਫੁਲ ਜਿਹਾ ਲੱਗ ਰਿਹਾ ਜੀ। ਔਰ ਕਲਰ ਕੰਬੀਨੇਸ਼ਨ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਹੋਇਆ ਜੀ। ਇਸ ਤਰ੍ਹਾਂ ਰਹੇਗਾ। ਮੈਂ ਤੁਹਾਨੂੰ ਉਲਟੀ ਸਾਈਡ ਦਿਖਾ ਦਿੱਤੀ ਕਿਉਂਕਿ ਤੁਹਾਨੂੰ ਪ੍ਰੋਪਰ ਲੈਸ਼ ਵਗੈਰਾ ਵੀ ਪਤਾ ਚੱਲੇ ਕਿ ਕਿਸ ਤਰ੍ਹਾਂ ਦੀ ਆਪਾਂ ਲੈਸ਼ ਜਿਹੜੀ ਐਡ ਔਨ ਕੀਤੀ ਹੋਈ ਹੈ। ਤੇ ਆਪਾਂ ਸਿੰਗਲ ਕਲਰ ਦੀ ਲੈਸ਼ ਐਡ ਕੀਤੀ ਹੋਈ ਹੈ ਕਿਉਂਕਿ ਇਹਦੇ ਵਿੱਚ ਆਪਾਂ ਜ਼ਿਆਦਾ ਕਲਰ ਜਿਹੜੇ ਨਹੀਂ ਦਿਖਾਏ ਹੋਏ। ਲਓ ਜੀ, ਅਗਲਾ ਕਲਰ ਰੈੱਡ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਔਰ ਕਾਫੀ ਸਾਰੇ ਪੀਸ ਸਾਡੇ ਇਹ ਵਾਲੇ ਰੈਡੀ ਹੋ ਰਹੇ ਨੇ ਔਰ ਸੇਮ ਕਲਰ ਦੇ ਉੱਪਰ ਰਹਿ ਰਹੇ ਨੇ ਹੋ ਰਹੇ ਨੇ, ਕਿਉਂਕਿ ਇੱਕ ਤਾਂ ਦੇਖੋ ਮੌਸਮ ਠੰਡਾ ਜੀ, ਉਹਦੇ ਵਿੱਚ ਆਪਾਂ ਨੂੰ ਬ੍ਰਾਈਟ ਕਲਰ ਜਿਹੜੇ ਜ਼ਿਆਦਾ ਅੱਛੇ ਲੱਗਦੇ ਨੇ। ਮੈਨੂੰ ਖੁਦ ਜਿਹੜੇ ਬ੍ਰਾਈਟ ਕਲਰ ਜ਼ਿਆਦਾ ਵਧੀਆ ਲੱਗਦੇ ਨੇ ਤੇ ਇਹ ਕਲਰ ਪਰਸਨਲੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ ਜੀ, ਰੈੱਡ ਕਲਰ। ਔਰ ਕੰਮ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਔਰ ਸੋਬਰ ਜਿਹਾ ਕੰਮ ਆਪਾਂ ਨੇ ਕੀਤਾ ਹੋਇਆ। ਇਹ ਰਹਿਣਗੇ ਜੀ ਦੋ ਫਲਾਵਰ ਆਪਣੇ ਘੇਰੇ ਤੋਂ ਉੱਪਰ ਤੇ ਹਿੱਪ ਤੋਂ ਨੀਚੇ। ਬਹੁਤ ਹੀ ਜ਼ਿਆਦਾ ਸੋਹਣੇ ਕੰਮ ਨਾਲ ਤੁਸੀਂ ਦੇਖ ਸਕਦੇ ਹੋ ਇਹਨੂੰ ਡਿਜ਼ਾਈਨ ਕੀਤਾ ਗਿਆ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਲੱਗੇ ਹੋਏ ਨੇ, ਬਹੁਤ ਹੀ ਪਿਆਰੇ। ਔਰ ਇਹ ਆਪਾਂ ਕੀਤਾ ਹੋਇਆ ਜੀ ਕੋਟਰਾਈਜ਼ ਦੇ ਉੱਪਰ ਔਰ ਇਸ ਤਰ੍ਹਾਂ ਰਹੇਗਾ ਜਿਹਦਾ ਬਾਹਾਂ ਰਹਿਣਗੀਆਂ। ਬਾਹਾਂ ਦੇ ਉੱਪਰ ਆਪਾਂ ਸਿੰਪਲ ਡਿਜ਼ਾਈਨ ਬਣਾਇਆ ਹੋਇਆ ਜਿਹਦਾ ਘੇਰੇ ਦੇ ਉੱਪਰ ਇਹ ਕਾਫੀ ਜ਼ਿਆਦਾ ਡਿਜ਼ਾਈਨ ਜਿਹੜਾ ਟ੍ਰੈਂਡਿੰਗ 'ਚ ਚੱਲ ਰਿਹਾ ਤੇ ਜੋ ਅੱਜਕੱਲ ਟ੍ਰੈਂਡ ਦੇ ਵਿੱਚ ਹੁੰਦਾ ਉਹੀ ਤੁਹਾਡੇ ਲਈ ਆਪਾਂ ਬਣਾਉਂਦੇ ਹਾਂ। ਜਿਹਦਾ ਨੈਕ ਰਹੇਗਾ ਜੀ ਬੋਟ ਨੈਕ ਔਰ ਇਹਦੇ ਨਾਲ ਆਪਾਂ ਟਰਾਊਜ਼ਰ ਜਿਹੜਾ ਰੈਡੀ ਕੀਤਾ ਜੀ। ਟਰਾਊਜ਼ਰ ਆਪਾਂ ਲੂਜ਼ ਮੂਰੀ ਦੀ ਰੱਖੀ ਹੋਈ ਹੈ। ਤੁਸੀਂ ਸਲਵਾਰ ਬਣਾ ਸਕਦੇ ਹੋ, ਸਲਵਾਰ ਵੀ ਬਣਾ ਸਕਦੇ। ਤੁਸੀਂ ਅਗਰ ਸਲਵਾਰ ਲਾਈਕ ਕਰਦੇ ਤੁਸੀਂ ਸਲਵਾਰ ਵੀ ਬਣਾ ਸਕਦੇ ਹੋ। ਅਗਰ ਤੁਸੀਂ ਪੈਂਟ ਟਰਾਊਜ਼ਰ ਲਾਈਕ ਕਰਦੇ ਹੋ ਤੁਸੀਂ ਇਸ ਤਰ੍ਹਾਂ ਪੈਂਟ ਟਰਾਊਜ਼ਰ ਵੀ ਬਣਾ ਸਕਦੇ ਹੋ। ਤੇ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਜੀ ਟੈਬੀ ਦਾ। ਇਹ ਤੁਹਾਨੂੰ ਕਲਰ ਦਾ ਥੋੜਾ ਜਿਹਾ ਸ਼ੇਡ ਚੇਂਜ ਆਉਂਦਾ ਹੋਣਾ ਕਿਉਂਕਿ ਦੁਪੱਟਾ ਟੈਬੀ ਦਾ ਜੀ ਕਾਟਨ ਸਟੱਫ ਦੇ ਵਿੱਚ ਹੋਣਾ ਤੇ ਉਹ ਕੋਟਰਾਈਜ਼ ਥੋੜਾ ਬਹੁਤਾ ਜਿਹੜਾ ਕਲਰ ਦਾ ਦੁਪੱਟੇ ਦੇ ਵਿੱਚ ਫਰਕ ਰਹੇਗਾ ਹੀ ਜੀ। ਠੀਕ ਹੈ ਜੀ, ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਇੱਕ ਡਿਜ਼ਾਈਨ ਮੈਂ ਤੁਹਾਨੂੰ ਹੋਰ ਦਿਖਾਉਣੀ ਆ। ਦੇਖੋ ਜੀ, ਇਹ ਵੀ ਆਪਾਂ ਬਲੈਕ ਦੇ ਉੱਪਰ ਕੀਤਾ। ਇਹ ਸਾਡੀ ਭੈਣ ਨੇ ਆਪਣੀ ਪਸੰਦ ਨਾਲ ਕਲਰ ਐਡ ਔਨ ਕਰਵਾਏ ਸੀ ਕਿ ਅਮਨ ਮੈਨੂੰ ਬਲੈਕ ਦੇ ਵਿੱਚ ਇਹ ਵਾਲੇ ਕਲਰ ਜਿਹੜੇ ਨੇ ਐਡ ਕਰਕੇ ਦਿਓ ਇਸ ਤਰ੍ਹਾਂ। ਇਹ ਵੀ ਆਪਾਂ ਪਸ਼ਮੀਨੇ ਦੇ ਉੱਪਰ ਹੀ ਕੀਤਾ ਹੋਇਆ ਜੀ, ਕਿਉਂਕਿ ਹੁਣ ਮੌਸਮ ਅੱਗੇ ਤੁਹਾਨੂੰ ਪਤਾ ਹੀ ਸਰਦੀ ਵੱਧ ਰਹੀ ਹੈ ਤਾਂ ਉਵੇਂ ਉਵੇਂ ਜਿਹੜਾ ਆਪਣਾ ਪਸ਼ਮੀਨੇ ਦੇ ਉੱਪਰ ਬਹੁਤ ਸਾਰਾ ਕੰਮ ਜਿਹੜਾ ਹੋ ਰਿਹਾ। ਤੇ ਲਓ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਤੁਹਾਨੂੰ ਅੱਜ ਆਪਾਂ ਦਿਖਾਏ ਨੇ ਤੇ ਜੋ ਤੁਹਾਨੂੰ ਕੋਈ ਵੀ ਡਿਜ਼ਾਈਨ ਇਹਨਾਂ ਦੇ ਵਿੱਚੋਂ ਪਸੰਦ ਹੈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ। ਕਾਫੀ ਸਾਰੀਆਂ ਫੋਨ ਕਾਲ ਆ ਰਹੀਆਂ ਨੇ, ਕੁਝ ਕੁ ਮੈਂ ਕੱਲ੍ਹ ਅਟੈਂਡ ਕੀਤੀਆਂ ਸੀ ਤੇ ਕੋਸ਼ਿਸ਼ ਕਰਦੇ ਹਾਂ ਕਿ ਕੁਝ ਕੁ ਆਪਾਂ ਅੱਜ ਵੀ ਅਟੈਂਡ ਕਰਾਂਗੇ ਹਨਾ। ਤੇ ਕਿਉਂਕਿ ਕਾਫੀ ਜ਼ਿਆਦਾ ਬਿਜ਼ੀ ਚੱਲ ਰਿਹਾ ਕੰਮ ਨੂੰ ਲੈ ਕੇ, ਸੀਜ਼ਨ ਦਾ ਟਾਈਮ ਹੈ, ਕਾਫੀ ਸਾਰਾ ਵਰਕਰਾਂ ਨੂੰ ਕਦੀ ਵਰਕਰ ਆ ਜਾਂਦੇ ਨੇ ਕੰਮ ਲੈਣ, ਕਦੀ ਕੁਛ ਕਦੀ ਕੁਛ, ਤੇ ਸਾਰਾ ਦਿਨ ਇਦਾਂ ਹੀ ਆਪਣਾ ਜਿਹੜਾ ਸ਼ਡਿਊਲ ਹੈ ਬਿਜ਼ੀ ਰਹਿੰਦਾ। ਤੇ ਜਿਹੜੀਆਂ ਭੈਣਾਂ ਨਾਲ ਕਾਲ ਤੇ ਗੱਲ ਨਹੀਂ ਹੋ ਪਾ ਰਹੀ, ਆਪਾਂ ਕੋਸ਼ਿਸ਼ ਕਰਦੇ ਹਾਂ ਅੱਜ ਤੇ ਕੱਲ੍ਹ ਦੇ ਵਿੱਚ ਆਪਾਂ ਸਾਰਿਆਂ ਨਾਲ ਗੱਲ ਕਰਕੇ ਆਪਾਂ ਫਾਈਨਲ ਕਰਕੇ ਜਿਹੜੇ ਤੁਹਾਡੇ ਆਰਡਰ ਨੇ ਉਹ ਜਲਦੀ ਤੋਂ ਜਲਦੀ ਆਪਾਂ ਸੂਟ ਤੁਹਾਡੇ ਰੈਡੀ ਕਰਕੇ ਤੁਹਾਨੂੰ ਭੇਜਦੇ ਹਾਂ। ਔਰ ਜਿਹੜੇ ਨਵੇਂ ਆਰਡਰ ਆਪਣੇ ਕੋਲ ਚੱਲ ਰਹੇ ਨੇ ਤਾਂ ਪਲੀਜ਼ ਜ਼ਿਆਦਾ ਟਾਈਮ ਵੇਸਟ ਨਾ ਕਰੋ ਭੈਣੋ, ਜਲਦੀ ਜਲਦੀ ਆਪਣੇ ਜਿਹੜੇ ਆਰਡਰ ਫਾਈਨਲ ਕਰੋ, ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗ ਰਿਹਾ, ਕਿਉਂਕਿ ਕਾਫੀ ਜ਼ਿਆਦਾ ਰਸ਼ ਹੋਇਆ ਪਿਆ ਜੀ ਕੰਮ ਦਾ, ਸਮਝ ਤੋਂ ਬਾਹਰ ਹੋਇਆ ਪਿਆ, ਸਿਰ ਤੋਂ ਉੱਪਰ ਹੋਇਆ ਪਿਆ ਏ। ਤੇ ਹੋਪ ਕਿ ਤੁਹਾਨੂੰ ਜਿਹੜੇ ਅੱਜ ਵਾਲੇ ਡਿਜ਼ਾਈਨ ਨੇ ਉਹ ਵਧੀਆ ਲੱਗੇ ਹੋਣਗੇ। ਅਗਰ ਵਧੀਆ ਲੱਗੇ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।